ਓਏ, ਇਹ ਵੀ ਚੰਦ ਦੀ ਕਰਤੂਤ ਹੀ ਲੱਗਦੀ ਹੈ ਮੈਨੂੰ। ਪਹਿਲਾਂ ਵੀ ਇਹਨੇ ਮੈਨੂੰ ਇਹੀ ਡੱਕਰਿਆ ਹੈਗਾ, ਇਹਨੂੰ ਹੁਣ ਦੱਸਦਾ। ਐਤਕੀ ਕੁਛ ਭੈਣ ਲਈ ਲੈ ਕੇ ਵੀ ਨਹੀਂ ਆਇਆ। ਆ ਚਾਚੀ, ਇਹ ਕਿਵੇਂ ਪਹਿਲੀ ਉਰੀ ਫਿਰਦੀ ਐ?
ਚਾਚੀ ਦੇਖ ਕੇ ਤੂੰ ਤਾਂ ਮੇਰੇ ਉੱਤੇ ਵੀ ਕੂੜਾ ਪਾਈ ਜਾਨੀ ਆ। ਉਹ ਵੀਰਾ ਵੀ ਆ ਗਿਆ ਲੈ।
ਆ ਗਿਆ ਕੁੜੇ। ਮੈਨੂੰ ਵੀ ਛੀਟੀ ਜੀ ਸੁਣੀ ਸੀ ਨਪੁੱਤੇ ਦੀ, ਵੀ ਜਦੋਂ ਛੀਟੀ ਸੁਣੇ ਤਾਂ ਇਹੀ ਆਉਂਦਾ। ਉਹ ਗੱਲ ਹੈ ਕਿ ਕੁੱਤੇ ਦੀ ਪੂੰਛ ਨੂੰ ਬਾਰਾਂ ਸਾਲ ਡੱਬੇ 'ਚ ਮੈਂ ਸਿੱਧੀ ਕਰਕੇ ਰੱਖ ਦੋ, ਉਹ ਸਿੱਧੀ ਨਾ ਹੋਈ ਕੁੱਤੇ ਦੀ।
ਮੈਨੂੰ ਇੱਕ ਗੱਲ ਦੱਸ ਚਾਚੀ, ਕੁੱਤੇ ਦੀ ਪੂੰਛ ਨੂੰ ਸਿੱਧੀ ਕਰਨਾ ਕਾਦੇ ਵਾਸਤੇ ਆ? ਲੋਕ ਆਪ ਤਾਂ ਸਿੱਧੇ ਨਹੀਂ ਹੁੰਦੇ, ਕੁੱਤੇ ਦੀ ਪੂੰਛ ਦੇ ਪਿੱਛੇ ਪਏ ਰਹਿੰਦੇ ਨੇ। ਮੈਂ ਨਿਆਣੀ ਤੋਂ ਵਿਆਹੀ ਵੀ ਗਈ, ਐਡੀ ਕੈਡੀ ਹੋ ਗਈ ਆ, ਮੈਂ ਜਦ ਸੁਣਦੀ ਆ ਬਸ ਇਹੀ, ਕੁੱਤੇ ਦੀ ਪੂੰਛ ਸਿੱਧੀ ਨਹੀਂ ਹੁੰਦੀ। ਭਲਾ ਤੁਸੀਂ ਪਤਾਸੇ ਲੈਣੇ ਆ ਸਿੱਧੀ ਕਰਕੇ? ਆ ਸਾਡੇ ਤਿੰਨ ਰੱਖੇ ਹੋਏ ਨੇ, ਲੈ ਆ ਆ ਫਿਰਦੇ ਨੇ ਇੱਥੇ ਕੁੱਤੇ, ਕਿਸੇ ਦੀ ਸਿੱਧੀ ਨਹੀਂ ਹੈਗੀ, ਫਿਰ ਕੀ ਹੋ ਗਿਆ?
ਕੁੜੇ ਪ੍ਰੀਤੋ, ਇਹ ਮਿਸਾਲਾਂ ਦਿੱਤੀਆਂ ਗਈਆਂ ਨੇ, ਸਿਆਣਿਆਂ ਨੂੰ ਹੀ ਦਿੱਤੀਆਂ ਹੁੰਦੀਆਂ। ਇਹ ਇਹ ਕੋਈ ਕੰਮ ਦੀ ਗੱਲ ਹੈ? ਮੈਂ ਉਹਨੂੰ ਕਹਿਣੀ ਆ, ਉਹ ਆਪਣੇ ਬੋਲੇ ਨੂੰ ਆ ਆਉਂਦਾ ਜਿਹੜਾ।
ਬੋਲਾ ਕਾਹਨੂੰ ਆ ਚਾਚੀ, ਤੂੰ ਵੀ ਐਵੇਂ ਬਸ ਲੋਕਾਂ ਦੇ ਪਿੱਛੇ ਲੱਗ।
ਸਤਿ ਸ਼੍ਰੀ ਅਕਾਲ ਭੈਣੇ।
ਨਹੀਂ ਬੋਲੇ ਹੀ ਆ।
ਸਤਿ ਸ਼੍ਰੀ ਅਕਾਲ।
ਮੈਂ ਤਾਂ ਪਤਾ ਲੱਗਿਆ ਨਾ ਜਦੋਂ ਮੈਨੂੰ ਤੂੰ ਬਿਮਾਰ ਐ, ਮੈਂ ਤਾਂ ਪਹਿਲੀ ਭੱਜਿਆ ਆ। ਹਾਂ,
ਵੇ ਫਿਰ ਜੇ ਤੂੰ ਆਉਣਾ ਸੀ, ਤੂੰ ਚਾਚੀ ਨਾਲ ਹੀ ਆ ਜਾਂਦਾ।
ਇਹ ਕਿਵੇਂ? ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਚਾਚੀ ਤੂੰ ਮੋਟਰਸਾਈਕਲ ਤੇ ਆ ਗਈ।
ਵੇ ਮੈਂ ਤੁਰ ਕੇ ਆ ਕੀ ਕਰਨਾ, ਤੂੰ ਔਖਾ ਪਤਾ ਕਿੰਨੇ ਬੱਸਾਂ ਦੇ ਵਿੱਚ ਭੀੜ ਹੁੰਦੀ ਆ।
ਬੱਸਾਂ ਦੇ ਵਿੱਚ ਤੁਹਾਡਾ ਤਾਂ ਆਧਾਰ ਕਾਰਡ ਚੱਲਦਾ, ਫ੍ਰੀ ਚ ਆ ਜਾਂਦੇ ਹੋ, ਮੈਨੂੰ ਉੱਥੇ ਦੇਖੀ ਜਾਣਾ, ਮੈਂ ਤਾਂ ਖੱਜਲ ਖਵਾਰ ਹੁੰਦਾ ਐ।
ਵੇ ਵੀ ਇੱਥੇ ਪਿੰਡਾਂ 'ਚ ਕਿਹੜੀ ਆਧਾਰ ਕਾਰਡ ਵਾਲੀਆਂ ਆਉਂਦੀਆਂ ਨੇ, ਇੱਥੇ ਮਿੰਨੀਆਂ ਆਉਂਦੀਆਂ ਨੇ।
ਉਹ ਮਿੰਨੀ ਆਉਂਦੀਆਂ ਨੇ। ਹੋਰ ਭੈਣੇ, ਠੀਕ ਐ ਤੂੰ?
ਤੂੰ ਕਾਹਦੇ 'ਚ ਆਇਆ ਹੁਣ, ਬੱਸ 'ਚ ਆਇਆ?
ਬੱਸ ਤੇ ਆਇਆ ਮੈਂ ਤਾਂ ਧੱਕੇ ਖਾ ਕੇ।
ਲੈ ਦੱਸ, ਤੂੰ ਬੋਲਾ ਹੀ ਆ, ਤੂੰ ਘਰੇ ਰਹਿ ਜਾਂਦਾ, ਤੈਨੂੰ ਕੀ ਲੋੜ ਸੀ ਆਉਣ ਦੀ?
ਮੈਂ ਤਾਂ ਤੜਕੇ ਦਾ ਚੜਿਆ ਸੀ, ਉਹ ਉੱਥੇ ਮੇਰੀ ਅੱਖ ਲੱਗ ਗਈ, ਮੈਂ ਤਾਂ ਗਾਹਾਂ ਹੀ ਲੰਘ ਗਿਆ ਸੀ ਭੈਣੇ।
ਲੈ ਆਏ ਆ ਕੁੱਤੇ ਦੀ ਪੂੰਛ ਇਹ। ਹੁਣ ਆਉਂਦੀ ਆ ਨਾ ਗੱਲ ਸਹੀ।
ਹੂੰ
ਅ ਨਪੁੱਤੇ ਦੀ ਬੁੜੀ ਇਹਨੇ ਮਾਰਤੀ, ਅਹ ਕਨੈਟਰੀ 'ਚ ਇਹ ਕੱਢਤਾ, ਹਜੇ ਆ ਝੋਲਾ ਅੰਤਰ ਇਹਨੇ।
ਮੈਂ ਤਾਂ ਰੱਖਦਾ ਨਹੀਂਗਾ ਚਾਚਾ, ਇਹ ਵੀ ਮੈਨੂੰ ਐ ਕਰੀ ਜਾਂਦੀ ਹੁੰਦੀ ਆ ਭੈਣੇ ਘਰੇ ਵੀ।
ਚੱਲ ਤੂੰ ਆਉਂਦੇ ਫੇਰ ਲੜਨ ਲੱਗ ਗਿਆ।
ਹੂੰ।
ਦੱਸ ਮੈਨੂੰ ਕੀ ਫਾਇਦਾ ਤੁਹਾਡੇ ਦੋਹਾਂ ਦੇ ਆਇਆਂ ਦਾ? ਮੈਨੂੰ ਤਾਂ ਤੁਸੀਂ ਹੋਰ ਉਲਟਾ ਬਿਮਾਰ ਕਰਕੇ ਵਗ ਜਾਓਗੇ। ਡਾਕਟਰ ਨੇ ਤਾਂ ਮੈਨੂੰ ਕਿਹਾ ਦਿਮਾਗ ਤੇ ਕੋਈ ਟੈਨਸ਼ਨ ਨਹੀਂ ਪਾਣੀ, ਤੁਸੀਂ ਤਾਂ ਮੈਨੂੰ ਟੈਨਸ਼ਨ ਨਾ ਦੇਣ ਆਗੇ ਫਿਰ।
ਓਏ ਭੈਣੇ, ਭੁੱਖ ਬਹੁਤ ਲੱਗੀ ਆ।
ਕੋਈ ਨਾ, ਆਪਾਂ ਕੰਮ ਕਰਕੇ ਸਾਰੇ ਹੀ ਰੋਟੀ ਖਾਂਦੇ ਆ, ਚਾਚੀ ਵੀ ਖਾ।
ਵੇ ਤੂੰ ਭੁੱਖਾ ਹੀ ਰਹਿਣਾ, ਉੱਥੇ ਕੁਛ ਖਾ ਕੇ ਨਹੀਂ ਆਇਆ? ਮੈਂ ਕਾਦੀ ਆਈਆਂ, ਮੈਂ ਹਜੇ ਤੱਕ ਨਹੀਂ ਕੁਛ ਖਾਧਾ।
ਤੈਨੂੰ ਚਾਚੀ ਰੋਟੀ ਦੀ ਕੀ ਲੋੜ ਐ? ਤੂੰ ਤਾਂ ਗਾਲਾਂ ਕੱਢ ਕੇ ਹੀ ਰੱਜ ਲੈਨੀ ਐ।
ਚੱਲ
ਵੇ ਗਾਲਾਂ ਕੱਢਣੀ ਕਿਹੜਾ ਸਿਖਾਲੀਆਂ ਨੇ?
ਆ
ਇਹ ਵੀ ਦਿਮਾਗ 'ਚ ਸੋਚਣੀਆਂ ਪੈਂਦੀਆਂ ਨੇ ਵੀ ਕਿਹਨੂੰ ਕਿਹੜੀ ਗਾਲ ਕੱਢਾਂ, ਕਿਹਨੂੰ ਕਿਹੜੀ ਕੱਢਾਂ। ਹਾਂ, ਐਵੇਂ ਥੋੜੀ ਮੈਨੂੰ ਗੇਬੋ ਲੱਦਣ ਵਾਲੀ ਕਹਿੰਦੇ ਨੇ। ਚੰਗਾ ਚੱਲ ਇਹਨੂੰ ਖਵਾਈਏ ਕੁੜੇ ਬਣਾ ਕੇ ਕੁਛ ਨਾ ਕੁਛ।
ਭੈਣੇ, ਹੁਣ ਦੇਖੀ ਤੂੰ ਕਲੇਸ਼ ਆਪਣੇ ਮੁੱਕਣਾ ਹੀ ਨਹੀਂ, ਇਹ ਵੀ ਆ ਗਈ ਹੁਣ।
ਚੱਲ ਚੱਲ ਕੋਈ ਨਾ, ਤੂੰ ਹੱਥ ਮੂੰਹ ਧੋ, ਚੱਲ ਮੈਂ ਰੋਟੀ ਲੈ ਕੇ ਆਉਣੀ ਆ ਤੇਰੇ ਵਾਸਤੇ।
ਭੈਣੇ, ਆ ਸਾਂਝੀ ਲਾਈ ਹੋਈ ਐ?
ਸਾਂਝੀ ਨਹੀਂ ਹੈਗੀ, ਬਰੋਟਾ ਹੈ।
ਅੱਛਾ,
ਕੋਈ ਨਾ, ਹੱਥ ਨੇ ਆਪਾਂ ਗਾ- ਗੀਤ ਗਾਵਾਂਗੇ ਨਾ, ਚਾਚੀ ਗਾਊਗੀ ਫਿਰ ਸੁਣੀ।
ਚਾਚੀ ਗੀਤ ਗਾਊਗੀ?
ਹਾਂ, ਕਿਉਂ?
ਹਾਂ, ਚੱਲ ਰੋਟੀ ਖਵਾ ਭੈਣੇ ਪਹਿਲਾਂ।
ਕੁੜੇ ਤਾਂ ਐਂ ਡਰ ਗਿਆ ਵੀ ਚਾਚੀ ਕਿਤੇ ਗੀਤਾਂ 'ਚ ਵੀ ਗਾਲਾਂ ਹੀ ਨਾ ਕੱਢੀ ਜਾਵੇ।
ਹਾਂ,
ਚੱਲ ਚੱਲ ਰੋਟੀ ਖਾ।
ਚਲੋ।
ਹਾਏ ਮੈਂ ਮਰ ਜਾ, ਭੂਆ ਆ ਕੀ? ਹਾਏ ਵੇ ਤੇਰਾ ਬੇੜਾ ਬਹਿ ਜੇ, ਕੀ ਜਲੂਸ ਕੱਢੇ ਆਉਂਦਾ ਇਹ ਤਾਂ, ਫੇਰ ਰੱਜੇ ਆਉਂਦਾ।
ਚੰਦ। ਉਹ ਕਿਤੇ ਉਹ ਸਰਪੰਚ ਨੇ ਵੀ ਨਾ ਆਪਾਂ ਨੂੰ ਗਾਲਾਂ ਕੱਢੇ ਯਾਰ।
ਆਪਾਂ ਨੂੰ ਕੀ ਗਾਲਾਂ ਕੱਢੋ, ਆਪਾਂ ਕਿਹੜਾ ਪਈ ਹੈਗੀ ਯਾਰ।
ਮੈਂ ਘਰੋਂ ਕੱਢ ਦੂੰ ਜੇ ਸੋਨੂੰ ਗਾਲ ਕੱਢਤੀ।
ਉਹ ਤੂੰ ਚੱਲ।
ਓਏ ਚੱਲ।
ਚੱਲ ਬਸ ਤੂੰ ਨਾ ਚੁੱਪ ਕਰਕੇ ਪੈ ਜੀ।
ਪੈ ਜਾ ਹੁਣ ਤੂੰ, ਉਹ ਨਾ ਕਰਿਆ ਕਰ।
ਇੱਥੇ ਪੈ ਜਾ ਓਏ।
ਪੈ, ਉਹ ਦੇਖੀ ਚੰਦ, ਸਿੱਧਾ ਪਾ ਯਾਰ ਇਹਨੂੰ।
ਮੈਨੂੰ ਵੀ ਡੇਗ ਲਿਆ ਤੀ।
ਸਿੱਧਾ ਕਰ ਇਹਨੂੰ, ਸਾਲੇ ਦੀਆਂ ਲੱਤਾਂ ਚੱਕ ਕੇ ਇੱਧਰ ਕਰ।
ਆ ਕੀ? ਬੂ ਮੈਂ ਮਰ ਜਾ, ਆ ਕੀ ਜਲੂਸ ਕੱਢ ਕੇ ਆਇਆ ਇਹ?
ਆਹ ਬੋਤਲ ਚੱਕੀ ਖੜਾ ਉਹ, ਇਹ ਤਾਂ ਪਊਗਾ ਇੱਥੇ ਧਰ।
ਨਾ ਪੀ ਲਈ ਇਹਨੇ ਸਰਪੰਚ ਨੇ ਅੱਜ ਮੇਰਾ ਵੀ ਪਰਨਾ ਖੋਲਤਾ ਕੰਜਰ ਨੇ।
ਇਹਨੂੰ ਘਰੇ ਕਾਹਨੂੰ ਲੈ ਕੇ ਆਉਣਾ ਸੀ? ਉੱਥੇ ਰੂੜੀਆਂ 'ਚ ਸੱਟ ਕੇ ਆਉਣਾ ਸੀ ਕੰਜਰ ਨੂੰ। ਥੇ ਹੁਣੇ ਨੇ ਕੀ ਜਲੂਸ ਕੱਢ ਰੱਖਿਆਗਾ। ਬੇੜੀ ਬੈਠੀ ਵਾਲਾ ਤੇਰੀ ਐਡੀ ਇੱਜ਼ਤ ਬੇ, ਤੂੰ ਸਰਪੰਚ ਆ। ਦੇਖ ਲੈ, ਦੇਖ ਲੈ, ਪਿੰਡ ਦਾ ਮੁੱਧਬਰ ਬੰਦਾ ਦੇਖ ਲੈ ਕਿਵੇਂ ਪਿਆ ਚੌੜੀਆਂ ਲੱਤਾਂ ਕਰੀ ਪਿਆਗਾ ਪੀ ਕੇ ਮੂੰਹ ਤਾਂ।
ਕਰ ਓਏ ਇਹਨੂੰ।
ਸ਼ਰਾਬੀ ਬੰਦੇ ਨੂੰ ਬਾਹਲੀ ਭਕਾਈ ਨਹੀਂ ਮਾਰਦੇ ਹੁੰਦੇ, ਇਹਦੇ ਤਾਂ ਉੱਤੋਂ ਦੀ ਲੰਘ ਜਾਂਦੀ ਹੈ।
ਮਰਨਿਆ। ਹੋਰ ਦੇ ਦੇ ਦੀਆਂ ਮੁੱਛਾਂ ਨੂੰ ਵੱਢ ਪਲੇਗ ਦਾ ਜਾਣਾ।
ਮੇਰੇ ਯਾਰ ਮੇਰੇ ਯਾਰ ਦੀਆਂ ਮੁੱਛਾਂ ਉੱਤੇ ਹੀ ਰਹਿਣਗੀਆਂ।
ਕੁੱਤੀ ਕਿਵੇਂ ਭੌਂਕਦੀ ਐ?
ਬਕਵਾਸ ਨਾ ਕਰ।
ਐਂ ਕਰ ਹੁਣ ਚੰਦ, ਆਪਾਂ ਨਿਕਲ ਚੱਲ।
ਹੋਰ ਆਪਾਂ ਨਿਕਲੀ ਹੈ ਨਾ, ਕੰਮ ਭਖੂਗਾ।
ਕੰਮ ਵਧੂਗਾ।
ਚੰਦ।
ਹਾਂ।
ਤੜਕੇ ਮਿਲਾਂਗੇ ਤੈਨੂੰ।
ਬੋਤਲ ਲਿਆ ਫੜ ਕੇ ਚੰਦ ਠੇਕੇ ਤੋਂ।
ਮੇਰੀ ਗੱਲ ਸੁਣ, ਇਹਦੇ ਵਿੱਚ ਪਊਆ ਕੇ ਰਹਿ ਗਿਆ ਥੋੜਾ ਜਿਹਾ ਹੀ ਹੈ।
ਤੂੰ ਪੀ ਲੈ ਇਹ।
ਮੈਂ ਤਾਂ ਪੀਊਂਗਾ ਹੀ ਨਹੀਂ, ਫਿਰ ਤੇਰੀ ਜਨਾਨੀ ਨੇ ਤਾਂ ਡੋਲੇ ਦੇਣੀ ਆ ਇਹ।
ਤੂੰ
ਇਹ ਤਾਂ ਕਿਸੇ ਹਿੱਲੇ ਆਵੇ।
ਬੋਤਲ ਫੜ ਲੈ ਮੇਰੇ ਨਾਂ ਤੇ ਠੇਕੇ ਦੇ।
ਕੰਜਰੋ, ਕੋਈ ਚੱਜ ਦਾ ਕੰਮ ਕਰ ਲੋ।
ਆਹ, ਤੂੰ ਬੋਲੀ ਨਾ ਚੰਗਾ ਹੁਣ।
ਬੋਤਲ ਫੜ ਲਿਆ।
ਮੈਂ ਲਿਆਉਣਾ, ਪੈ ਜਾ, ਬੋਲੀ ਨਾ ਕੁਛ।
ਨਾ ਗੱਲ ਸੁਣ ਕੇ ਜਾਵੇ ਮੇਰੀ ਇੱਕ ਮਿੰਟ ਇੱਧਰ। ਨਾ ਇਹਨੂੰ ਮੂਤ ਪਲਾ ਕੇ ਐ ਸੱਟ ਗਿਆ, ਆਪਦੇ ਘਰੇ ਲੈ ਜਾ ਹੁਣ ਇਹਨੂੰ, ਮੈਂ ਨਹੀਂ ਰੱਖਦੀ।
ਦੋ ਸੌ ਸੱਤਰ ਰੁਪਏ ਲਾਏ ਤੇ ਜਿਹਨੂੰ ਮੂਤ ਕਹਿਣੀ ਹੈ।
ਦੋ ਸੌ ਸੱਤਰ ਲਾਏ ਤੇ।
ਨਾਲੇ ਬਈ ਐਸੀ ਨਹੀਂ ਪਲਿਆਈ।
ਅਸੀਂ ਥੋੜੀ ਪਈ ਐ।
ਅਸੀਂ ਤਾਂ ਚੱਕ
ਕੌਣ ਕਿਹਨੂੰ ਕਿੰਨਾ ਕੁ ਪਿਆ ਤੂੰ?
ਪੈਸਾ ਖੋਟਾ ਆਪਦਾ, ਬਾਣੀਆਂ ਨੂੰ ਕੀ ਦੋਸ ਆ? ਦੇ ਲਾ, ਇਹ ਤਾਂ ਭਾਈ ਦਿਨੋਂ ਦਿਨ ਵਿਗੜਦਾ ਜਾਂਦਾ। ਮੈਂ ਤਾਂ ਨਹੀਂ ਰਹਿੰਦੀ ਹੁਣ, ਮੈਂ ਤਾਂ ਉੱਜੜ ਜੂ ਕਿਸੇ ਪਾਸੇ, ਮੈਂ ਤਾਂ ਮੁੜ ਕੇ ਨਹੀਂ ਆਉਂਦੀ ਹੁਣ। ਐ ਦੇਖ ਲਈ। ਆਹੋ ਆਹੀ ਕੁਛ ਤਾਂ ਤੂੰ ਭਰ ਦਾਂਗਾ ਵੀ ਇਹ ਜਾਵੇ, ਆਹੀ ਕੁਛ ਭਰਦਾ ਇੱਥੇ ਹੀ ਰਹੂੰ। ਦੇਖ ਸਹੀ, ਤੇਰੇ ਹਲਕਾ ਚ ਡੰਡਾ ਦਊਂ। ਕੁਛ ਨਾ ਕੁਛ ਤਾਂ ਇਹਦਾ ਕਰਨਾ ਪਊ, ਐਂ ਤਾਂ ਨਹੀਂ ਇਹ ਠੀਕ ਆਉਂਦਾ ਹੈਗਾ। ਮੈਨੂੰ ਐਂ ਤਾਂ ਨਹੀਂ ਕੰਮ ਚੱਲਣਾ। ਇਹ ਤਾਂ ਘਰੋਂ ਤੇਥੋਂ ਪੰਜ ਸੌ ਦਾ ਨੋਟ ਲੈ ਜਾਂਦਾ, ਮੂੰਹ ਤੇ ਨਾ ਲੋਕਾਂ ਨੂੰ ਭਲਾਇਆ ਆਉਂਦਾ ਨਾ ਆਪ ਪੀ ਆਉਂਦਾ। ਬੁਰ ਜਾਣਾ, ਤੈਨੂੰ ਮੈਂ ਮਾਰ ਹੀ ਦਿੰਨੀ ਅੱਜ, ਕਰਾਵਾਂ ਬੁਰਰਾ ਬੁਰਰਾ ਤੇਥੋਂ ਹੈ। ਕਿਵੇਂ ਕਰਦਾ ਤੂੰ? ਮੇਰਾ ਜੀ ਕਰਦਾ ਅੱਜ ਤੈਨੂੰ ਮਾਰ ਹੀ ਦਊਂ। ਰੁੱਟ ਜਾਣਾ ਥੇ ਹੋਣਿਆ ਜਿਹੜਾ ਤੂੰ ਮੇਰਾ ਜਲੂਸ ਕੱਢ ਰੱਖਿਆ। ਸ਼ਰਮ ਕਰ ਲੈ ਮਾੜੀ ਮੋਟੀ ਵੇ, ਤੂੰ ਸਰਪੰਚ ਆ, ਪਿੰਡ ਦਾ ਸਰਪੰਚ। ਕਿਉਂ ਸਰਪੰਚ ਹੀ ਰੋਲੀ ਆ ਤੈਂ? ਹੈ ਕਿਹੜਾ ਖੜੂ ਕੱਲ ਨੂੰ ਤੇਰੇ ਨਾਲ? ਪਵਾ ਲਈ ਵੋਟਾਂ ਹੁਣ ਲੋਕਾਂ ਤੋਂ, ਜਿਹੜਾ ਤੂੰ ਗੰਦ ਪਾ ਰੱਖਿਆਗਾ।
ਪਾਵਰ ਵਾਲੇ ਸਾਡੇ ਚ।
ਵੇ ਤੂੰ ਕੰਮ ਕਰ ਆਪਦਾ, ਰੁੱਟ ਜਾਣਾ।
ਹੋਰ ਆ ਜਾ ਕੁੜੇ, ਆਰਤੀ ਕਰਦੀ ਨਾਲ ਸਾਂਝੀ ਜਗਾ ਲਈਏ ਪਹਿਲਾਂ ਆਪਾਂ।
ਚਾਚੀ, ਉਰੀ ਲਾ ਦੇ ਚੱਪਲ।
ਕੁੜੇ, ਉਹ ਕਈ ਕੁ- ਕੁੜੀਆਂ ਕੱਤਰੀਆਂ ਦਾ ਕੰਮ ਹੁੰਦਾ ਇਹ ਗਾਂਢ ਗੁਆਂਢ ਦੀਆਂ ਦਾ, ਤੁਹਾਡੇ ਆਪਾਂ ਦੋ ਹੀ ਜਾਣੇ, ਕੋਈ ਆਉਂਦੀ ਨਹੀਂ।
ਸਾਡੇ ਨਹੀਂ ਕੋਈ ਬੁਲਾਇਆ ਤੋਂ ਵੀ ਆਉਂਦਾ।
ਕਿਉਂ?
ਆ ਛੜੇ ਮਲੰਗ ਦੀਆਂ ਕਰਤੂਤਾਂ, ਇਹ ਤੋਂ ਡਰਦੀ ਕੋਈ ਨਹੀਂ ਆਉਂਦੀ ਸਾਡੇ ਘਰੇ।
ਇੱਕ ਬੁੜੀ ਵੀ ਇਹੀ ਜੀ ਆ ਤੁਹਾਡੀ, ਕਿਹਦੇ ਨਾਲ ਵਰਤਣ ਜੋਗੀ ਆ? ਚੁਗਲੀਆਂ ਕਰਾ ਲੈ।
ਸਾਡੇ ਤਾਂ ਕੋਈ ਬੁਲਾਇਆ ਨਾ ਆਵੇ।
ਚਲ ਆ ਜਾ।
ਹੂੰ। ਚਾਚੀ, ਤੂੰ ਹੀ ਗਾ ਦੇ ਗੀਤ।
ਲੈ ਕੁੜ, ਜੋਤ ਲਾ ਦਾ ਪਹਿਲਾਂ ਮੂਰੇ। ਜਾਗ ਸਾਂਝੀ ਜਾਗ, ਤੇਰੇ ਮੱਥੇ ਲੱਗੇ ਭਾਗ, ਤੂੰ ਜਾਗ ਸਾਂਝੀ ਜਾਗ, ਤੇਰੇ ਮੱਥੇ ਲੱਗੇ ਭਾਗ। ਜਾਗੂੰਗੀ ਜਗਾਉਂਗੀ, ਸਭ ਦੇ ਵੀਰ ਖੜਿਆਉਂਗੀ, ਜਾਗੂੰਗੀ ਜਗਾਉਂਗੀ, ਸਭ ਦੇ ਵੀਰ ਖੜਾਉਂਗੀ। ਨੀ ਤੂੰ ਲਾਈ ਮੇਰੀ ਸਾਂਝੀ, ਛੱਜ ਭਰਿਆ ਗਹਿਣਿਆਂ ਦਾ, ਨੀ ਤੂੰ ਲਾਈ ਮੇਰੀ ਸਾਂਝੀ, ਛੱਜ ਭਰਿਆ ਗਹਿਣਿਆਂ ਦਾ। ਮੇਰੀ ਸਾਂਝੀ ਤਾਂ ਮੰਗਦੀ ਹਰਾ ਹਰਾ ਗੋਬਰ, ਮੇਰੀ ਸਾਂਝੀ ਤਾਂ ਮੰਗਦੀ ਹਰਾ ਹਰਾ ਗੋਬਰ, ਨੀ ਮੈਂ ਕਿਥੋਂ ਲਿਆਵਾਂ ਮੇਰੀ ਸਾਂ।